ਹਾਂਜੀ ਬੇਟੇ, ਅੱਜ ਅਸੀਂ ਜਮਾਤ ਛੇਵੀਂ ਦਾ ਪਾਠ 10 ਕੀੜੀ ਇਹ ਕਰਾਂਗੇ। ਆ ਦੇਖੋ, ਤੁਸੀਂ ਇਹਦੀ ਤਸਵੀਰ ਦੇਖੋ ਆਪਣੀ ਪੰਜਾਬੀ ਦੀ ਕਿਤਾਬ ਤੇ। ਤੁਸੀਂ ਆਮ ਘਰਾਂ ਦੇ ਵਿੱਚ ਵੀ ਦੇਖਦੇ ਹੋ ਨਾ, ਕੀੜੀਆਂ ਇਕੱਠੀਆਂ ਹੀ ਤੁਰੀਆਂ ਫਿਰਦੀਆਂ ਨੇ। ਬਸ ਜਦੋਂ ਥੋੜ੍ਹੀ ਜਿਹੀ ਵੀ ਉਹਨਾਂ ਨੂੰ ਮਿੱਠੇ ਦੀ ਸੁਗੰਧ ਆ ਜਾਂਦੀ ਆ, ਜਦੇ ਉਹ ਉੱਧਰ ਨੂੰ ਲਾਈਨ ਦੇ ਵਿੱਚ ਤੁਰ ਪੈਂਦੀਆਂ ਨੇ। ਪਹਿਲਾਂ ਆਪਾਂ ਹੁਣ ਕਵਿਤਾ ਪੜ੍ਹਦੇ ਹਾਂ, ਫਿਰ ਉਸ ਤੋਂ ਬਾਅਦ ਇਹਦੇ ਅਭਿਆਸੀ ਪ੍ਰਸ਼ਨਾਂ ਦੇ ਉੱਤਰ ਕਰਾਂਗੇ। ਕੀੜੀ ਕੀੜੀ ਕਹਿ ਕੇ ਉਸਨੂੰ ਐਵੇਂ ਨਾ ਦੁਰਕਾਰੋ, ਕੀੜੀ ਭਾਵੇਂ ਨਿੱਕੀ ਦਿਸਦੀ ਪਰ ਉਸਨੂੰ ਸਤਿਕਾਰੋ। ਨਾ ਉਸ ਦੇ ਵਿੱਚ ਮਾਸ ਹੈ ਲੱਗਦਾ, ਨਾ ਦਿਸਦੀ ਹੈ ਖੱਲ, ਨਿੱਕਾ ਨਿੱਕਾ ਤਨ ਹੈ ਉਸਦਾ, ਵੱਡੀ ਉਸਦੀ ਗੱਲ। ਨਾ ਕੁਝ ਸਾਨੂੰ ਬੋਲ ਸੁਣਾਵੇ, ਨਾ ਕੋਈ ਭਰੇ ਹੁੰਗਾਰਾ, ਪਰ ਉਸਦੇ ਨੇ ਕੰਮ ਅਜਿਹੇ, ਧਿਆਨ ਜੋ ਖਿੱਚਣ ਸਾਰਾ। ਇੱਕੋ ਤੋਰ ਤੁਰੀ ਉਹ ਜਾਵੇ, ਬਸ ਅੱਗੇ ਤੋਂ ਅੱਗੇ, ਉਸਦਾ ਤੁਰਨਾ ਜੀਵਨ ਜਾਪੇ, ਖੜ੍ਹਨਾ ਮਰਨਾ ਲੱਗੇ। ਹਰ ਵੇਲੇ ਹੀ ਕਿਸੇ ਕੰਮ ਵਿੱਚ ਉਹ ਰੁੱਝੀ ਹੈ ਰਹਿੰਦੀ, ਜੇ ਰੁੱਝ ਜਾਈਏ ਉਸਦੇ ਵਾਂਗੂ ਔਕੜ ਕੁਝ ਨਾ ਕਹਿੰਦੀ। ਉਸਦਾ ਸਾਹਸ ਲਗਨ ਜਦ ਤੱਕੀਏ, ਜਿੰਦ ਨੂੰ ਆਏ ਹੁਲਾਰਾ, ਡਿੱਗਦਾ ਡਿੱਗਦਾ ਮਨ ਜੇ ਹੋਵੇ, ਫਿਰ ਤੋਂ ਹੋਏ ਕਰਾਰਾ। ਉਸਦੀ ਲੋੜ ਜਦੋਂ ਮੈਂ ਤੱਕੀ, ਥੋੜ੍ਹੀ ਥੋੜ੍ਹੀ ਜਾਪੇ, ਬੰਦਿਆਂ ਵਾਂਗ ਨਾ ਧਰਤੀ ਨੂੰ ਉਹ ਗਿੱਠਾਂ ਦੇ ਵਿੱਚ ਨਾਪੇ। ਇੱਕ ਇੱਕ ਕਰਕੇ ਦਲ ਬਣ ਜਾਂਦਾ, ਦਲ ਬਣ ਜਾਂਦਾ ਭਾਰਾ, ਆਪਸ ਵਿੱਚ ਹੀ ਇੱਕ ਦੂਜੇ ਦਾ ਬਣਦੀਆਂ ਹੈਣ ਸਹਾਰਾ। ਜਦ ਕੁਝ ਖਾਵਣ, ਜੋ ਕੁਝ ਖਾਵਣ, ਰਲ ਮਿਲ ਕੇ ਹੀ ਖਾਵਣ, ਬੰਦਿਆਂ ਵਾਂਗ ਨਾ ਦਲ ਕੀੜੀ ਦੇ ਵੰਡੀਆਂ ਥਾਂ ਥਾਂ ਪਾਵਣ।
ਇੱਕ ਵਿਸ਼ਵਾਸ ਭਰੋਸਾ ਲੈ ਕੇ ਕੀੜੀ ਖੁੱਡ ਤੋਂ ਆਈ, ਖਾਂਦੇ ਖਾਂਦੇ ਜੋ ਕੁਝ ਬਚਿਆ ਉਸ ਦੀ ਪੰਡ ਨਾ ਚਾਈ। ਬਾਹਰ ਤੋਂ ਫਿਰ ਜੋ ਕੁਝ ਲੱਭਿਆ ਫਿਰ ਖੁੱਡ ਵਿੱਚ ਲੈ ਆਵੇ। ਆਪਸ ਦੇ ਇਤਵਾਰ ਦੇ ਉੱਤੇ ਲੱਭਤ ਧਰ ਤੁਰ ਜਾਵੇ। ਕਦੇ ਕਦਾਈ ਆਉਂਦੇ ਜਾਂਦੇ ਮੁੱਖ ਨਾਲ ਮੁੱਖ ਛੁਹਾਵਣ, ਇਉਂ ਲੱਗਦਾ ਜਿਉਂ ਇੱਕ ਦੂਜੀ ਨੂੰ ਗੱਲ ਉਹ ਕੋਈ ਪੁਚਾਵਣ। ਜਦ ਮਿੱਠੀਆਂ ਖੁਸ਼ਬੂਆਂ ਭਰੀਆਂ ਸ਼ੈਆਂ ਕਿਧਰੇ ਮਹਿਕਣ, ਕੀੜੀਆਂ ਉੱਥੇ ਸੰਗ ਸਹੇਲੀਆਂ ਕਲੀਆਂ ਵਾਂਗੂ ਟਹਿਕਣ। ਐਡਾ ਪਿਆਰ ਨਾ ਦਿਸਿਆ ਕਿਧਰੇ ਮਹਿਕਾਂ ਦੂਰ ਖਲੇਰੇ, ਦੇਸ ਪਿਆਰ ਦਾ ਕਿਹਾ ਅਜੂਬਾ ਵੰਡੇ ਖੁਸ਼ੀ ਚੁਫੇਰੇ। ਆਓ ਰਲ ਕੇ ਕੀੜੀ ਵਾਂਗੂੰ, ਆਓ ਰਲ ਕੇ ਕੀੜੀ ਵਾਂਗੂੰ ਰੁੱਝੀਏ, ਪਿਆਰ ਵੰਡਾਈਏ, ਸਿਦਕ ਲਗਨ ਸੰਗ ਮਿਹਨਤ ਕਰੀਏ, ਜੱਗ ਸੁਰਜੀਤ ਬਣਾਈਏ, ਜੱਗ ਸੁਰਜੀਤ ਬਣਾਈਏ। ਹਾਂਜੀ ਬੇਟੇ, ਔਖੇ ਸ਼ਬਦਾਂ ਦੇ ਅਰਥ ਨੇ। ਔਕੜ। ਔਕੜ ਦਾ ਮਤਲਬ ਹੁੰਦਾ ਔਖ, ਬਿਪਤਾ, ਮੁਸ਼ਕਲ। ਫਿਰ ਆ ਗਿਆ ਹੁੰਗਾਰਾ। ਹੁੰਗਾਰਾ ਹੁੰਦਾ ਗੱਲ ਦਾ ਜਵਾਬ ਦੇਣਾ। ਜਿਵੇਂ ਆਪਾਂ ਕਹਿੰਦੇ ਹਾਂ ਹਾਂ, ਹਾਂ, ਹੂੰ ਹੂੰ, ਹਾਂ ਵਿੱਚ ਜਾਂ ਹਾਂ ਕਰਨੀ। ਸਾਹਸ, ਹੌਸਲਾ, ਦਲੇਰੀ, ਹਿੰਮਤ। ਲਗਨ, ਧੁਨ, ਸ਼ੌਂਕ, ਰੁਚੀ, ਲਿਵ। ਅਜੂਬਾ, ਅਜੀਬ ਚੀਜ਼, ਅਨੋਖੀ ਗੱਲ। ਇਤਬਾਰ, ਭਰੋਸਾ, ਵਿਸ਼ਵਾਸ, ਯਕੀਨ। ਸੁਰਜੀਤ, ਜਿੰਦਾ, ਜਿਉਂਦਾ, ਪਰ ਇਸ ਕਵਿਤਾ ਦੇ ਵਿੱਚ ਸੁਰਜੀਤ ਸ਼ਾਇਰ ਦਾ ਉਪਨਾਮ ਹੈ। ਹੁਣ ਬੇਟਾ ਆਪਾਂ ਇਹਦੇ ਪ੍ਰਸ਼ਨ ਦੇਖੀਏ। ਪਹਿਲਾ ਪ੍ਰਸ਼ਨ ਹੈਗਾ, ਕੀੜੀ ਕਿਹੋ ਜਿਹੀ ਦਿਸਦੀ ਹੈ? ਉੱਤਰ, ਕੀੜੀ ਨਿੱਕੀ ਜਿਹੀ ਦਿਸਦੀ ਹੈ। ਪ੍ਰਸ਼ਨ ਨੰਬਰ 2, ਕੀੜੀ ਦੇ ਕੰਮ ਅਤੇ ਉਸ ਦੀ ਲਗਨ ਕਿਹੋ ਜਿਹੀ ਹੈ? ਉੱਤਰ, ਕੀੜੀ ਹਰ ਵੇਲੇ ਕੰਮ ਵਿੱਚ ਰੁੱਝੀ ਰਹਿੰਦੀ ਹੈ, ਉਸ ਦੀ ਲਗਨ ਅਟੁੱਟ ਹੈ।
ਪ੍ਰਸ਼ਨ ਨੰਬਰ 3, ਕੀੜੀਆਂ ਦਾ ਦਲ ਰਲ ਮਿਲ ਕੇ ਕਿਸ ਤਰ੍ਹਾਂ ਰਹਿੰਦਾ ਹੈ? ਉੱਤਰ, ਕੀੜੀਆਂ ਦਾ ਦਲ ਰਲ ਮਿਲ ਕੇ ਖਾਂਦਾ ਹੈ, ਉਹ ਇੱਕ ਦੂਜੇ ਦਾ ਸਹਾਰਾ ਬਣਦੀਆਂ ਹਨ। ਪ੍ਰਸ਼ਨ ਨੰਬਰ 4, ਕੀੜੀਆਂ ਗੱਲਾਂ ਕਿਵੇਂ ਕਰਦੀਆਂ ਹਨ? ਉੱਤਰ, ਕੀੜੀਆਂ ਇੱਕ ਦੂਜੇ ਨਾਲ ਮੂੰਹ ਜੋੜ ਕੇ ਗੱਲਾਂ ਕਰਦੀਆਂ ਹਨ। ਪ੍ਰਸ਼ਨ ਨੰਬਰ 5, ਕੀੜੀ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਉੱਤਰ, ਕੀੜੀ ਤੋਂ ਹਮੇਸ਼ਾ ਕੰਮ ਵਿੱਚ ਰੁੱਝੇ ਰਹਿਣ, ਆਪਸ ਵਿੱਚ ਮਿਲ ਕੇ ਰਹਿਣ ਅਤੇ ਮਿਹਨਤ ਕਰਨ ਦੀ ਸਿੱਖਿਆ ਮਿਲਦੀ ਹੈ। ਪ੍ਰਸ਼ਨ ਨੰਬਰ 6, ਕੀੜੀਆਂ ਆਪਸ ਵਿੱਚ ਕਿਵੇਂ ਰਹਿੰਦੀਆਂ ਹਨ? ਉੱਤਰ, ਕੀੜੀਆਂ ਆਪਸ ਵਿੱਚ ਰਲ ਮਿਲ ਕੇ ਰਹਿੰਦੀਆਂ ਹਨ। ਪ੍ਰਸ਼ਨ ਨੰਬਰ 7, ਕਵੀ ਨੇ ਇਸ ਕਵਿਤਾ ਵਿੱਚ ਕੀ ਸੰਦੇਸ਼ ਦਿੱਤਾ ਹੈ? ਉੱਤਰ, ਇਸ ਕਵਿਤਾ ਵਿੱਚ ਮਿਲ ਕੇ ਰਹਿਣ ਅਤੇ ਮਿਹਨਤ ਕਰਨ ਦਾ ਸੰਦੇਸ਼ ਦਿੱਤਾ ਹੈ। ਵਾਕ ਬਣਾਓ। ਤਨ, ਕੀੜੀ ਦਾ ਤਨ ਬਹੁਤ ਛੋਟਾ ਹੈ। ਜੀਵਨ, ਜੀਵਨ ਸੰਘਰਸ਼ ਹੈ। ਧਰਤੀ, ਧਰਤੀ ਸਾਡੀ ਮਾਤਾ ਹੈ। ਕਰਾਰਾ, ਮਸਾਲਾ ਭੋਜਨ ਨੂੰ ਕਰਾਰਾ ਕਰ ਦਿੰਦਾ ਹੈ। ਭਰੋਸਾ, ਰੱਬ ਵਿੱਚ ਭਰੋਸਾ ਰੱਖੋ। ਹਾਂਜੀ ਬੇਟੇ, ਹੁਣ ਆਪਾਂ ਅੱਜ ਕੀੜੀ ਕਵਿਤਾ ਵੀ ਪੜ੍ਹ ਲਈ, ਇਹਦੇ ਔਖੇ ਸ਼ਬਦਾਂ ਦੇ ਅਰਥ ਵੀ ਸਮਝ ਲਏ, ਪ੍ਰਸ਼ਨ ਉੱਤਰ ਵੀ ਕਰ ਲਏ, ਵਾਕ ਵੀ ਕਰ ਲਏ। ਹੁਣ ਤੁਸੀਂ ਪਾਠ ਨੂੰ ਯਾਦ ਕਰਨਾ। ਧੰਨਵਾਦ।